ਕਿੱਧਰ ਬਾਕੀ ਲੇਬਰ ਆ ਰਹੀ ਸੀ? ਹਾਂਜੀ, ਲੇਬਰ ਆ ਰਹੀ ਸੀ, ਕਿੱਥੇ ਬਾਕੀ?
ਇੱਕ ਸ਼ਾਟ ਮਾਰੀ ਫਿਰਦਾ ਮੂਹਰੇ ਖੜ ਕੇ ਬੋਲਣਾ, ਉਦੋਂ ਸਹੀ ਆਊਗੀ ਆਪਣੀ ਲੋਕੇਸ਼ਨ। ਆਈ ਦੇ ਬਾਹੇ ਦੇ।
ਤੁਹਾਡਾ ਜੀ?
ਮੇਰਾ ਨਾਮ ਸਤਪਾਲ ਸਿੰਘ ਹੈ ਜੀ।
ਕਿੱਥੇ ਖੜੇ ਹੋ ਇਸ ਟਾਈਮ?
ਇਸ ਟਾਈਮ ਮੈਂ ਚੰਦੂ ਖੜਿਆ ਜੀ ਬੰਨ ਤੇ।
ਘੱਗਰ ਦੇ ਡਾਏ ਦੇ ਖੜੇ ਹੋ?
ਹਾਂਜੀ, ਢਾਈ ਦੇ ਘੱਗਰ ਦੇ ਉੱਤੇ ਖੜਿਆ ਜੀ।
ਕੀ ਕਰ ਰਹੇ ਨੇ ਇਸ ਟਾਈਮ ਵਣ ਵਿਭਾਗ ਵਾਲੇ?
ਹੁਣ ਅਗਲੇ ਜੇ ਕੰਮ ਕਰਨਾ ਠੀਕ ਕਰ ਰਹੇ ਨੇ ਜੀ, ਵਧੀਆ ਪੇਡੇ ਲਾ ਰੱਖੇ ਨੇ ਜੀ, ਵਧੀਆ ਸਭ ਨੂੰ ਫਾਇਦਾ ਜੀ ਪੇਡਿਆਂ ਦਾ ਜੀ।
ਥੋੜੀ ਜ਼ਮੀਨ ਇਸ 'ਚ ਆਉਂਦੀ ਹੈ?
ਹਾਂਜੀ, ਮੇਰੀ ਜ਼ਮੀਨ ਵਿੱਚ ਆ ਰਹੀ ਹੈ ਜੀ, ਆਪਾਂ ਨੇ ਕੋਈ ਇਤਰਾਜ਼ ਨਹੀਂ ਕੀਤਾ ਜੀ ਲਾਉਣ ਬਾਰੇ।
ਕਿੰਨੇ ਕਿੱਲੇ ਆਉਂਦੇ ਤੁਹਾਡੇ?
ਆਪਣਾ ਜੀ ਥੋੜ੍ਹੀ ਆਉਂਦੀ ਜੀ, ਅੱਧਾ ਕਿੱਲਾ ਹੁੰਦਾ ਆਪਣਾ ਜੀ।
ਤੁਸੀਂ ਆਪਣੇ ਅ, ਖੇਤ 'ਚ ਲਵਾ ਰਹੇ ਹੋ?
ਹਾਂਜੀ, ਆਪਣੇ ਖੇਤ 'ਚ ਅਸੀਂ ਲਵਾ ਰਹੇ ਹਾਂ ਜੀ।
ਤੁਹਾਨੂੰ ਵਧੀਆ ਲੱਗ ਰਿਹਾ?
ਹਾਂਜੀ, ਵਧੀਆ ਲੱਗ ਰਿਹਾ ਜੀ।
ਕੀ ਦੂਜਿਆਂ ਨੂੰ ਸੰਦੇਸ਼ ਕੀ ਦਿਓਗੇ?
ਦੂਜੇ ਨੂੰ ਮੈਂ ਇਹੀ ਕਹਿ ਰੱਖਿਆ ਜੀ ਵੀ ਲਵਾਓ ਪੇਡੇ ਤੇ ਇਤਰਾਜ਼ ਨਾ ਕਰੋ, ਇਹ ਤਾਂ ਫਾਇਦਾ ਜੀ ਲਾਉਣ 'ਚ ਤਾਂ।
ਮੈਡਮ ਵਧੀਆ ਕੰਮ ਕਰ ਰਹੇ ਨੇ?
ਮੈਡਮ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ।
ਜਿਹੜਾ ਅੱਜ ਤੁਸੀਂ ਘੱਗਰ ਤੇ ਕੰਮ ਚਲਾ ਰਹੇ, ਕਿਸ ਸੰਬੰਧ ਵਿੱਚ ਚਲਾਇਆ ਗਿਆ?
ਇਹ ਜਿਹੜਾ ਘੱਗਰ ਤੇ ਕੰਮ ਹੋ ਰਿਹਾ ਜੀ, ਫੋਰੈਸਟ ਡਿਪਾਰਟਮੈਂਟ ਨੂੰ ਇੱਕ ਸੌ ਅੱਸੀ ਏਕੜ ਜ਼ਮੀਨ ਸੀ ਜਿਹੜੀ ਉਹ ਡਰੇਨ ਮਹਿਕਮੇ ਨੇ ਸਾਡੇ ਮਹਿਕਮੇ ਨੂੰ ਤਬਦੀਲ ਕੀਤੀ ਸੀਗੀ। ਇਸ ਜ਼ਮੀਨ ਦਾ ਦੋ ਹਜ਼ਾਰ ਚੌਵੀ ਦੇ ਵਿੱਚ ਨੋਟੀਫਿਕੇਸ਼ਨ ਹੋਇਆ ਤਾਂ ਬਹੱਤਰ ਹੈਕਟੇਅਰ ਏਰੀਆ ਜਿਹੜਾ ਉਹ ਸਾਨੂੰ ਮਿਲਿਆ ਸੀਗਾ। ਉਹਦੇ ਤੇ ਹੁਣ ਅਸੀਂ ਪਲਾਂਟੇਸ਼ਨ ਦਾ ਕੰਮ ਕਰਵਾ ਰਹੇ ਸੀ। ਸਾਡਾ ਪਿੱਛੋਂ ਮਕੋੜ ਸਾਹਿਬ ਤੋਂ ਕੰਮ ਸਾਰਾ ਚੱਲਦਾ ਆ ਰਿਹਾ, ਇੱਧਰੋਂ ਖਨੌਰੀ ਤੋਂ ਸਾਡਾ ਬਨਾਰਸੀ ਬੌਪੁਰ ਤੱਕ ਕੰਮ ਚੱਲਦਾ ਆ ਰਿਹਾ। ਪਰੰਤੂ ਇਨ ਦਾ ਮੀਨ ਟਾਈਮ ਵਿੱਚ ਕੁਛ ਕੁ ਜਿਹੜੇ ਸ਼ਰਾਰਤੀ ਅਨਸਰ ਨੇ, ਨਾਲੇ ਤਾਂ ਉਹਨਾਂ ਨੇ ਸਰਕਾਰ ਵੱਲੋਂ ਮੁਆਵਜ਼ਾ ਲੈ ਲਿਆ, ਨਾਲੇ ਉਹ ਜਿਹੜੀ ਇੱਥੇ ਫਸਲਾਂ ਬੀਜ ਰਹੇ ਨੇ, ਉਹਨਾਂ ਨੂੰ ਇਹ ਜ਼ਮੀਨ ਹੈ ਜਿਹੜੀ ਉਹ ਛੱਡਣ ਦਾ ਥੋੜ੍ਹਾ ਜਿਹਾ ਦੁੱਖ ਹੋ ਰਿਹਾ ਅਤੇ ਉਹ ਸਾਡਾ ਲਗਾਤਾਰ ਵਿਰੋਧ ਕਰ ਰਹੇ ਨੇ। ਇਹ ਇਹੋ ਜਿਹੇ ਲੋਕ ਨੇ ਜਿਹੜੇ ਵਾਤਾਵਰਨ ਦੋਖੀ ਨੇ, ਰੁੱਖਾਂ ਨੂੰ ਪਸੰਦ ਨਹੀਂ ਕਰਦੇ। ਉਹ ਇੱਥੇ ਸਾਡਾ ਆ ਕੇ ਵਿਰੋਧ ਕਰ ਰਹੇ ਨੇ, ਸਾਨੂੰ ਧਮਕੀਆਂ ਵੀ ਦੇ ਰਹੇ ਨੇ ਵਾਰ-ਵਾਰ ਵੀ ਜੇ ਅਸੀਂ ਇਸ ਤਰ੍ਹਾਂ ਦਾ ਕੰਮ ਕਰਾਂਗੇ ਤਾਂ ਸਾਡੇ ਨਾਲ ਐਵੇਂ ਕਰ ਦੇਣਗੇ, ਜਾਂ ਮਤਲਬ ਚਲੋ ਜੋ ਵੀ ਉਹਨਾਂ ਦਾ ਹੈਗਾ ਬੋਲਬਾਣੀ ਜਥੇਬੰਦਕ ਤੌਰ 'ਤੇ ਜਾਂ ਜਾਂ ਉਹ ਸ਼ਰਾਰਤੀ ਅਨਸਰਾਂ ਦੇ ਤੌਰ 'ਤੇ ਆਪਾਂ ਕਹਿ ਲਈਏ ਸਮਾਜਿਕ ਦੋਖੀ ਬੰਦੇ ਨੇ ਜਿਹੜੇ, ਉਹ ਇੱਥੇ ਸਾਨੂੰ ਬੂਟੇ ਲਾਉਣ ਤੋਂ ਰੋਕ ਰਹੇ ਨੇ ਜੀ।
ਤੁਸੀਂ ਕੋਈ ਉਪਰਾਲਾ ਕਰ ਰਹੇ ਹੋ ਉਸ ਤੋਂ ਬਾਅਦ ਹੀ ਕੋਈ ਅ, ਪ੍ਰਸ਼ਾਸਨ ਕੋਈ ਦੱਸਿਆ?
ਹਾਂਜੀ, ਪ੍ਰਸ਼ਾਸਨ ਨਾਲ ਸਾਡੀਆਂ ਲਗਾਤਾਰ ਸਾਡੀ ਡੀਐਫਓ ਸਾਹਿਬ ਨਾਲ ਗੱਲ ਗੱਲਬਾਤ ਹੁੰਦੀ ਆ, ਉਹ ਐਸਐਸਪੀ ਸਾਹਿਬ ਨੂੰ ਜਾਂ ਡੀਐਸਪੀ ਸਾਹਿਬ, ਐਸਡੀਐਮ ਸਾਹਿਬ, ਅਲੱਗ-ਅਲੱਗ ਲੈਵਲ 'ਤੇ ਸਾਡਾ ਸਿਸਟਮ ਚੱਲ ਰਿਹਾ ਹੈਗਾ। ਬਾਕੀ ਦੇਖਦੇ ਹਾਂ ਪ੍ਰਸ਼ਾਸਨ ਵੱਲੋਂ ਜਿਵੇਂ ਸਾਨੂੰ ਸਹਿਯੋਗ ਹੋਊਗਾ ਉਹਦੇ ਹਿਸਾਬ ਨਾਲ ਅਸੀਂ ਅੱਗੇ ਆਪਣਾ ਕੰਮ ਵਧਾ ਰਹੇ ਹਾਂ। ਪਰ ਸਾਡੀ ਕੋਸ਼ਿਸ਼ ਇਹ ਹੈ ਵੀ ਚਲੋ ਅਸੀਂ ਮਹਿਕਮੇ ਦੇ ਤੌਰ 'ਤੇ ਵੀ ਜਿੰਨਾ ਹੋ ਸਕਦਾ ਹੈ, ਜਿਵੇਂ ਸਮਾਜਿਕ ਜਿਹੜੇ ਚੰਗੇ ਲੋਕ ਨੇਗੇ ਜਾਂ ਪ੍ਰੈਸ ਵਾਲਾ ਸਿਸਟਮ ਹੋ ਗਿਆ ਸਾਰਾ, ਉਹਨਾਂ ਨੂੰ ਨਾਲ ਲੈ ਕੇ ਵੀ ਉਹਨਾਂ ਨੂੰ ਅਵੇਅਰ ਵੀ ਕਰੀਏ। ਚਲੋ ਜੇ ਇਹ ਮਿਸਗਾਈਡ ਵੀ ਹੋਏ ਨੇ ਨਾ, ਵੀ ਬੂਟਿਆਂ ਦਾ ਇਹਨਾਂ ਨੂੰ ਲੱਗ ਰਿਹਾ ਕੋਈ ਦੁੱਖ ਹੈ, ਤਾਂ ਆਪਾਂ ਇਹਨਾਂ ਨੂੰ ਸਹੀ ਤਰੀਕੇ ਨਾਲ ਗਾਈਡ ਕਰਕੇ ਬੂਟਿਆਂ ਦੀ ਇਹਨਾਂ ਨੂੰ ਵੈਲਿਊ ਸਮਝਾ ਕੇ ਜਿੰਨਾ ਕਿ ਦੇਖੋ ਜੇ ਇਹਨਾਂ ਨੂੰ ਜ਼ਿਆਦਾ ਪ੍ਰੋਬਲਮ ਲੱਗਦੀ ਹੈ, ਅਸੀਂ ਵੀ ਇਨਸਾਨ ਆ, ਅਸੀਂ ਵੀ ਇਹਨਾਂ ਚੀਜ਼ਾਂ ਨੂੰ ਦੇਖੋ ਫੇਸ ਕਰ ਰਹੇ ਹਾਂ, ਹਨਾ, ਤਾਂ ਉਸ ਚੀਜ਼ ਨੂੰ ਵੀ ਅਸੀਂ ਸੁਣਨ ਨੂੰ ਤਿਆਰ ਹਾਂ। ਪਰੰਤੂ ਜੇ ਇਹ ਲਗਾਤਾਰ ਸਾਡੇ ਨਾਲ ਧੱਕਾ ਕਰਦੇ ਆ ਰਹੇ ਨੇ ਵੀ ਦੇਖੋ ਸਰਕਾਰ ਦੇ ਨਾਮ ਤੇ ਜ਼ਮੀਨ ਹੈ, ਸਰਕਾਰ ਨੇ ਵਣ ਵਿਭਾਗ ਦੇ ਨਾਮ ਤੇ ਤਬਦੀਲ ਕਰਤੀ, ਸਾਰੀਆਂ ਜਮ੍ਹਾਂਬੰਦੀਆਂ ਸਾਡੇ ਨਾਮ ਤੇ ਨੇ, ਉੱਥੇ ਵੀ ਸਾਨੂੰ ਰੋਕਿਆ ਜਾ ਰਿਹਾ, ਤਾਂ ਇਹ ਕਿਤੇ ਨਾ ਕਿਤੇ ਸਰਕਾਰੀ ਪ੍ਰਸ਼ਾਸਨ ਨੂੰ ਫੇਲ ਕਰਨ ਦੀਆਂ ਇਹਨਾਂ ਨੇ ਸਾਜ਼ਿਸ਼ਾਂ ਨੇ। ਪਰੰਤੂ ਜਿਹੜਾ ਸਾਡਾ ਸਿਸਟਮ ਲੱਗਿਆ ਹੋਇਆ, ਅਸੀਂ ਇਸ ਚੀਜ਼ ਨੂੰ ਫੇਲ ਨਹੀਂ ਹੋਣ ਦੇਵਾਂਗੇ। ਅਸੀਂ ਆਪਣੀ ਪਲਾਂਟੇਸ਼ਨ ਕਰਕੇ ਜਿਹੜਾ ਇਨਵਾਇਰਨਮੈਂਟ ਨੂੰ ਅਸੀਂ ਇੱਥੇ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਸਰਕਾਰ ਨੇ ਯਾਨੀ ਕਿ ਜ਼ਮੀਨਾਂ ਲਿੱਤੀ ਸੀ, ਐਕਵਾਇਰ ਕਰ ਲਈ ਸੀ, ਤਾਂ ਕਿ ਉਹਨਾਂ ਦੇ ਪੈਸੇ ਦਿੱਤੇ ਨਹੀਂ ਗਏ?
ਜੀ ਬਿਲਕੁਲ, ਇਹਨਾਂ ਦਾ ਜਿਹੜਾ ਹੈਗਾ ਐਸਡੀਐਮ ਸਾਹਿਬ ਦੀ ਮੀਟਿੰਗ 'ਚ, ਕਿਉਂਕਿ ਸਾਡਾ ਡਿਪਾਰਟਮੈਂਟ ਦੋ ਹਜ਼ਾਰ ਚੌਵੀ ਤੋਂ ਹੀ ਅਸੀਂ ਇੱਧਰ ਆਏ ਹਾਂ, ਸਾਨੂੰ ਇਸ ਚੀਜ਼ ਦਾ ਜਿੰਨਾ ਕੁ ਸਾਨੂੰ ਜਾਣਕਾਰੀ ਮਿਲੀ ਹੈ ਵੀ ਇਹਨਾਂ ਨੂੰ ਜਿਹੜਾ ਸਾਰਾ ਹੈਗਾ ਮੁਆਵਜ਼ਾ ਉਹ ਮਿਲ ਚੁੱਕਿਆ।